ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਬਿਲਡਿੰਗ ਫੰਡ ਕਮੇਟੀ ਤੇ ਨਾਲ ਹੀ ਸਾਡੇ ਜੋ ਇੱਥੇ ਸੇਵਾ ਕਰਦੇ ਆ, ਇਹਨੂੰ ਲੰਗਰ ਹਾਲ ਨੂੰ ਬਣਾ ਰਹੇ ਆ ਮਿਸਤਰੀ ਸਿੰਘ ਭਾਈ ਮਲਕੀਤ ਸਿੰਘ ਜੀ ਹੁਣੀ ਸਾਰੇ ਇੱਥੇ ਇਕੱਤਰ ਹੋਏ ਸੀ। ਜਿਸ ਤਰ੍ਹਾਂ ਪਹਿਲਾਂ ਵੀ ਕੁਝ ਵੀਡੀਓ ਪਾਈਆਂ ਗਈਆਂ ਸੀ ਜੋ ਕਿ ਲੰਗਰ ਹਾਲ ਦੀ ਸੇਵਾ ਚੱਲਦੀ ਹੈ, ਆਪਣੇ ਜੁਲਾਈ 28 ਤੋਂ 28 ਜੁਲਾਈ 25 ਤੋਂ ਸ਼ੁਰੂ ਹੋਈ ਸੀ ਤੇ ਇਹ ਜੋ ਹੁਣ ਤੱਕ ਲੰਗਰ ਹਾਲ ਇੰਨਾ ਬਣ ਚੁੱਕਿਆ, ਤਕਰੀਬਨ ਕੁਛ ਹਿੱਸਾ ਲੈਂਟਰ ਤੇ ਜਾ ਵੜਿਆ ਤੇ ਕੁਛ ਹਿੱਸਾ 15 ਕੁ ਦਿਨਾਂ ਵਿੱਚ ਜਾ ਵੜੂਗਾ। ਬੜੀ ਮਾਲਕ ਦੀ ਕਿਰਪਾ ਹੋਈ ਹੈ। ਇਹਦੇ ਵਿੱਚ ਕੁਛ ਸੇਵਾ ਕੀਤੀ ਹੈ ਸਿੰਘਾਂ ਨੇ, ਕੁਛ ਮਹਾਂਪੁਰਸ਼ਾਂ ਨੇ ਵੀ ਕੀਤੀ ਹੈ, ਜਿਨ੍ਹਾਂ ਦੇ ਵਿੱਚ ਮਾਸਟਰ ਰਣਜੀਤ ਸਿੰਘ ਜੀ ਸੰਧੂ ਪੱਤੀ 5100 ਰੁਪਏ, ਮਨਵੀਰ ਸਿੰਘ ਸਨ of Balwinder Singh 5000 ਰੁਪਏ, ਅਰਸ਼ਦੀਪ ਕੌਰ ਡਾਕਟਰ ਆਫ ਬਲਵਿੰਦਰ ਸਿੰਘ 5000 ਰੁਪਏ, ਸੇਵਕ ਸਿੰਘ ਬੰਤ ਸਿੰਘ 5100 ਰੁਪਏ, ਪੂਰਨ ਸਿੰਘ ਸਨ of major Singh 5100 ਰੁਪਏ ਅਤੇ ਅਰਸ਼ਪ੍ਰੀਤ ਕੌਰ ਇਹ 1100 ਰੁਪਏ ਇਹਨਾਂ ਦੇ ਭਾਈ ਸੇਵਾ ਆਈ ਹੈ। ਤੇ ਬਹੁਤ ਸਾਰੇ ਗੁਪਤ ਨਾਂ ਸਾਡੇ ਕੋਲੇ, ਜਿਨ੍ਹਾਂ ਨੇ ਕਿਹਾ ਸਾਡੇ ਨਾਂ ਨਹੀਂ ਬੋਲਣੇ, ਉਹਨਾਂ ਦੀ ਗੁਪਤ ਸੇਵਾ ਆਈ ਹੈ। ਇੱਥੇ ਹੀ ਇੱਕ ਨਾਂ ਸਾਡੇ ਕੋਲੇ ਸੰਤ ਬਾਬਾ ਅਮਰ ਸਿੰਘ ਜੀ ਬੜੂੰਦੀ ਵਾਲੇ, ਉਹਨਾਂ ਦਾ 4 ਲੱਖ ਰੁਪਇਆ ਸਾਡੇ ਕੋਲੇ ਆ ਚੁੱਕਿਆ। ਸੰਤ ਬਾਬਾ ਅਮਰ ਸਿੰਘ ਨੇ ਵੀ 4 ਲੱਖ ਰੁਪਇਆ ਭਾਈ ਲੰਗਰ ਹਾਲ ਵਾਸਤੇ ਭੇਜਿਆ। ਤੇ ਇੱਕ ਬਾਬਾ ਵਿਸ਼ਵਕਰਮਾ ਕਮੇਟੀ, ਬਾਬਾ ਵਿਸ਼ਵਕਰਮਾ ਜੀ ਦਾ ਜੋ ਦਿਨ ਲੰਘ ਕੇ ਗਿਆ ਆਪਾਂ ਸਾਰਿਆਂ ਨੂੰ ਪਤਾ, ਦੀਵਾਲੀ ਤੋਂ ਅਗਲੇ ਦਿਨ, ਉਹਨਾਂ ਦਾ ਭਾਈ 1800 ਰੁਪਇਆ ਇਹਦੇ ਵਿੱਚ ਹਿੱਸਾ ਆਇਆ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਲੰਗਰ ਹਾਲ ਆਪਾਂ ਨੂੰ ਦਿਸ ਰਿਹਾ ਬਈ ਐਤਕੀ ਆਪਾਂ ਲੰਗਰ ਹਾਲ ਦੀ ਲੋੜ ਕਿਉਂ ਪਈ ਸੀ, ਪਹਿਲਾਂ ਇਹ ਗੱਲ ਦੱਸ ਦਈਏ। ਬਹੁਤ ਮੇਰੇ ਵੀਰ ਕਹਿੰਦੇ ਆ ਕਿ ਲੰਗਰ ਹਾਲ ਤਾਂ ਪਹਿਲਾਂ ਬਣਿਆ ਵਾ, ਬਣਿਆ ਭਾਈ ਸਾਨੂੰ ਵੀ ਦਿਖਦਾ, ਸਾਰਿਆਂ ਨੂੰ ਦਿਖਦਾ, ਪਰ ਲੰਗਰ ਹਾਲ ਜਦੋਂ ਬਣਿਆ ਸੀ, ਇੱਕ ਤਾਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ ਸੀ, ਜਦੋਂ ਕੋਈ ਭੋਗ ਪੈਂਦਾ ਸੀ, ਕੋਈ ਸਮਾਗਮ ਹੁੰਦਾ ਸੀ, ਉਧਰੋਂ ਭਾਂਡੇ ਖੜਕਦੇ ਸੀ, ਇਸ ਕਰਕੇ ਲੰਗਰ ਹਾਲ ਇਹ ਬਣਾਉਣਾ ਪਿਆ। ਇੱਕ ਦੂਜੇ ਨੰਬਰ ਤੇ ਉੱਥੇ ਚਾਦਰਾਂ ਹੀ ਪਈਆਂ ਸੀ, ਜੋ ਚਾਦਰਾਂ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਤਪ ਜਾਂਦੀਆਂ ਸੀ, ਉੱਥੇ ਕੋਈ ਪ੍ਰਸ਼ਾਦਾ ਛਕਣ ਵਾਲਾ ਬੰਦਾ ਖੜ੍ਹ ਵੀ ਨਹੀਂ ਸਕਦਾ, ਇਸ ਕਰਕੇ ਲੰਗਰ ਹਾਲ ਬਣਾਇਆ ਭਾਈ। ਹਾਂ, ਕੁਛ ਜਿਹੜੀ ਗੁਪਤ ਸੇਵਾ ਆਈ ਹੈ ਉਹ ਸਾਡੇ ਕੋਲੇ ਅਗਲੇ ਨੇ ਕਿਸੇ ਸਾਡੇ ਨਾਂ ਨਾ ਬੋਲਿਓ, ਬਾਕੀ ਨਾਂ ਬੋਲੇ ਗਿਆ, ਜੇ ਕਿਸੇ ਦਾ ਰਹਿ ਗਿਆ ਵੀ ਹੋਵੇ ਤਾਂ ਉਹ ਵੀ ਪ੍ਰਬੰਧਕਾਂ ਨੂੰ ਪੁੱਛ ਸਕਦਾ। ਬਾਕੀ ਗੱਲ ਹੈ ਜੇ ਕਿਸੇ ਨੇ ਊਂ ਕਿਸੇ ਨੂੰ ਪੈਸੇ ਫੜਾਏ ਆ, ਉਹ ਆਪਦਾ ਭਾਈ ਆਪ ਪਤਾ ਕਰ ਲੇ। ਸਾਡੇ ਕੋਲੇ ਜਿਹੜੇ ਆਏ ਆ ਅਸੀਂ ਉਹਦੇ ਜਵਾਬ ਦੇ ਆ। ਉਹ ਬਾਈ ਅਮਰ ਸਿੰਘ ਕੋਲੇ ਸਾਰਾ ਹਿਸਾਬ ਕਿਤਾਬ ਹੁੰਦਾ ਜਾਂ ਬਾਬਾ ਮਨਦੀਪ ਸਿੰਘ ਕੋਲੇ, ਜਦੋਂ ਮਰਜ਼ੀ ਪੁੱਛ ਲਓ। ਇਹ ਬੇਨਤੀ ਆ ਕਿ ਆਪਾਂ ਇਹ ਲੰਗਰ ਹਾਲ ਤਕਰੀਬਨ, ਮੈਂ ਮਿਸਤਰੀ ਨੂੰ ਪੁੱਛਣਾ ਚਾਹੁੰਦਾ ਕਿ ਮਿਸਤਰੀ ਕਿੰਨਾ ਟਾਈਮ ਲੱਗੂ ਹੋਰ ਸਾਰਾ?
ਸਾਡਾ ਤਾਂ 15 ਕੁ ਦਿਨ ਤੱਕ ਐਸਟੀਮੇਟ ਹੈ ਜੀ ਬਈ।
ਤਕਰੀਬਨ ਮਿਸਤਰੀ ਦੱਸਦੇ ਆ ਕਿ 15 ਦਿਨਾਂ ਬਾਅਦ ਚ ਲੈਂਟਰ ਪਊਗਾ ਤੇ ਉਦੋਂ ਬਾਅਦ ਚ ਅੱਗੇ ਚਲੋ ਕੰਮ ਚੱਲਦਾ, ਤਕਰੀਬਨ 6 ਮਹੀਨੇ ਲੱਗ ਜਾਣਾ ਮੇਰੇ ਹਿਸਾਬ ਨਾਲ ਇਹ ਤਿਆਰੀ ਕਰਨ ਨੂੰ ਸਾਰੀ। ਇਹਨੂੰ ਲੰਗਰ ਹਾਲ ਨੂੰ ਲੱਗਣਗੇ ਤੇ ਬੜੀ ਕਿਰਪਾ ਮਾਲਕ ਦੀ, ਬੜੀ ਸੰਗਤ ਸੇਵਾ ਕਰ ਰਹੀ ਹੈ ਤੇ ਇਸ ਤਰ੍ਹਾਂ ਹੀ ਆਪਾਂ ਵੱਧ ਤੋਂ ਵੱਧ ਇਸ ਲੰਗਰ ਹਾਲ ਦੇ ਵਿੱਚ ਸੇਵਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।